ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਾਰੇ? ਠੀਕ ਹੋਵੋਗੇ, ਉਮੀਦ ਕਰਦੇ ਹਾਂ। ਤੇ ਅੱਜ ਜਿਹੜਾ ਹੈਗਾ ਸੀਗਾ, ਅਸੀਂ ਥੋੜ੍ਹੀ ਜਿਹੀ ਵੀਡੀਓ ਰਿਕਾਰਡ ਕੀਤੀ ਸੀਗੀ, ਕਿਉਂਕਿ ਸਾਡੇ ਜਿਹੜਾ ਵਾਸ਼ਰੂਮ ਦਾ ਗੇਟ ਸੀਗਾ ਉਹ ਖਰਾਬ ਹੋ ਗਿਆ ਸੀਗਾ ਤੇ ਨਿਊ ਜਿਹੜਾ ਹੈਗਾ ਲਗਵਾਇਆ ਸੀਗਾ। ਤੇ ਉਹ ਇਹ ਭਾਈ ਆਏ ਹੋਏ ਸੀਗੇ ਦੋ, ਤੇ ਜਿਹੜਾ ਹੈਗਾ ਗੇਟ ਜਿਹੜਾ ਇਹ ਉਤਾਰੇ ਹੈਗਾ, ਇਹ ਵਾਲਾ ਗੇਟ ਜੀ, ਇਹ ਖਰਾਬ ਹੋ ਜਾਂਦਾ ਐਲੂਮੀਨੀਅਮ ਜੇ ਦਾ, ਤੇ ਕਾਫੀ ਖਰਾਬ ਹੋ ਚੁੱਕਿਆ ਸੀਗਾ ਤੇ ਇਹਦੇ ਪੇਚ ਪੂਚ ਜਿਹੇ ਉਖੜੇ ਪਏ ਸੀਗੇ। ਤੇ ਫਿਰ ਆਪਣੇ ਘਰ ਇੱਕ ਬੋਰਡ ਪਿਆ ਸੀਗਾ ਪਹਿਲਾਂ ਵਾਲਾ ਲਿਆਂਦਾ ਹੋਇਆ, ਉਸੇ 'ਚੋਂ ਹੀ ਕੱਟ ਕੇ ਆਪਾਂ ਨੇ ਜਿਹੜਾ ਗੇਟ ਆ ਵਧੀਆ ਬਣਵਾ ਲਿਆ ਨਵਾਂ। ਤੇ ਇਹ ਵੀਰੇ ਉਰੀ ਲਗਵਾ ਰਹੇ ਨੇ ਤੇ ਹੱਸ ਰਹੇ ਸੀਗੇ। ਮੈਂ ਕਿਹਾ ਮੈਂ ਤੁਹਾਡੀ ਵੀਡੀਓ ਬਣਾਉਣੀ ਆ, ਵੀ ਤੁਸੀਂ ਵੀ ਮੈਂ ਕਿਹਾ ਵੀਡੀਓ ਪਾਇਆ ਕਰੋ ਐਵੇਂ ਕਰਕੇ ਐਵੇਂ ਵੀ ਹੈ ਨਾ, ਵੀ ਤੁਸੀਂ ਤਾਂ ਇੰਨਾ ਵਧੀਆ ਕੰਮ ਕਰਦੇ ਹੋਗੇ। ਤਾਂ ਉਹ ਤਾਂ ਹੀ ਹੱਸ ਰਹੇ ਸੀਗੇ। ਤੇ ਫਿਰ ਇਸ ਤੋਂ ਬਾਅਦ ਦੇ ਵਿੱਚ ਵੀ ਮਤਲਬ ਕਿ ਉਹ ਆਪਣਾ ਕੰਮ ਕਰੀ ਗਏ ਨੇ। ਹਾਂਜੀ, ਤੇ ਨਵਨੀਤ ਕਹਿੰਦੀ ਮੈਂ ਵੀ ਚਲਾਣੀ ਆ ਡਰਿੱਲ, ਜੋ ਇਹ ਡਰਿੱਲ ਚਲਾਉਂਦੇ ਨੇਗੇ ਪੇਚ ਦੀਆਂ ਗਲੀਆਂ ਗੁਲੀਆਂ ਕੱਢਣ ਵਾਸਤੇ। ਤੇ ਇਹ ਵਿੱਚ ਮਸਤੀ ਕਰੀ ਜਾ ਰਹੀ ਸੀ, ਉਹਨਾਂ ਨੂੰ ਪਰੇਸ਼ਾਨ ਕਰ ਰਹੀ ਸੀਗੀ ਵੀ ਮੈਂ ਕੰਮ ਕਰੂੰਗੀ ਹੁਣ ਤੁਹਾਡੇ ਨਾਲ। ਤੇ ਫਿਰ ਬਸ ਇਹ ਟਿਕਦੀ ਨਹੀਂ ਹੁੰਦੀ ਕਿਸੇ ਦੇ ਵੀ, ਕੋਈ ਵੀ ਕੰਮ ਆ ਜਾਵੇ ਸਾਡੇ ਘਰੇ ਕੋਈ ਵੀ ਕਰਨ, ਤਾਂ ਇਹਨੇ ਵਿੱਚ ਫਾਨਾ ਲੈਣ ਹੀ ਲੈਣਾ ਹੁੰਦਾ ਹੈਗਾ। ਤੇ ਤੁਸੀਂ ਦੇਖ ਸਕਦੇ ਹੋਗੇ, ਪਰ ਐਵੇਂ ਹੁੰਦਾ ਜੀ, ਬੱਚੇ ਐਵੇਂ ਛੋਟੇ ਛੋਟੇ ਕੰਮਾਂ ਤੋਂ ਹੀ ਕੁਛ ਨਾ ਕੁਛ ਸਿੱਖ ਵੀ ਜਾਂਦੇ ਨੇਗੇ, ਹੈ ਨਾ। ਤੇ ਲਈ ਖੜ੍ਹੀ ਸੀ ਡਰਿੱਲ ਪੂਰੀ, ਉਹ ਕਹਿੰਦਾ ਚੰਗਾ ਲੈ ਚਲਾ ਦੇ। ਚਲਾਈ ਚਲੂਈ ਤਾਂ ਕਿਹੜੀ ਹੋਈ ਇਹ ਤੋਂ, ਮਾੜੀ ਜਿਹੀ ਚਲਾਈ ਸੀ ਉਹਨੇ, ਫੜੀ ਪਹਿਲਾਂ ਫਿਰ ਇਹਨੇ ਚਲਾਈ। ਆਹ ਦੇਖੋ, ਇਹ ਉਹ ਚਲਾਤੀ। ਤੇ ਵਧੀਆ ਹੁੰਦਾ ਜੀ, ਚਲੋ ਥੋੜ੍ਹਾ ਬਹੁਤਾ ਵੀਡੀਓ ਵੀ ਸ਼ੂਟ ਹੋ ਗਈ ਆਪਣੀ, ਹੈ ਨਾ। ਤੇ ਵਧੀਆ ਗੇਟ ਬਣਾ ਗਏ ਵਿਚਾਰੇ, ਇਹੋ ਜਿਹੀ ਗੱਲ ਨਹੀਂ। ਤੇ ਇਹ ਵੀਰੇ ਉਰੀ ਆਪਣੇ ਮਤਲਬ ਕਿ ਵਧੀਆ ਵਰਤਦੇ ਨੇ ਆਪਣੇ ਨਾਲ ਵੀ ਉੱਦਾਂ ਵੀ। ਤੇ ਬੋਰਡ ਆਪਣੇ ਘਰੇ ਪਿਆ ਸੀ, ਇਸ ਲਈ ਇਹ ਹਮੇਸ਼ਾ ਮੇਰੇ ਜੇ ਕੋਈ ਪੁਰਾਣੀ ਚੀਜ਼ ਘਰੇ ਪਈ ਹੁੰਦੀ ਉਸੇ ਦੀ ਹੀ ਰੀਯੂਜ਼ ਕਰ ਜਾਂਦੇ ਹੁੰਦੇ ਨੇ, ਜਿਹੜੀ ਪੁਰਾਣੀ ਚੀਜ਼ ਹੋਵੇ। ਅਦਰਵਾਈਜ਼ ਤਾਂ ਕਈ ਵਾਰੀ ਨਾ ਮਿਸਤਰੀ ਕਹਿ ਦਿੰਦੇ ਹੁੰਦੇ ਨੇ ਵੀ ਇਹ ਤਾਂ ਪੁਰਾਣਾ ਜੀ, ਇਹ ਤਾਂ ਹੋਣਾ ਨਹੀਂ ਜੀ ਕੰਮ, ਐਂ ਆ ਜੀ, ਤੁਸੀਂ ਨਵਾਂ ਲਿਆਓ। ਪਰ ਨਹੀਂ, ਇਹ ਬਸ ਵੀ ਵਧੀਆ ਕਰਕੇ ਜਾਂਦੇ ਨੇਗੇ ਹਮੇਸ਼ਾ, ਤੇ ਪੈਸੇ ਵੀ ਇਹ ਜਾਇਜ਼ ਹੀ ਲੈ ਕੇ ਜਾਂਦੇ ਹੁੰਦੇ ਨੇ ਜੀ ਮੇਰੇ ਤੋਂ ਵਿਚਾਰੇ। ਕਾਫੀ ਵਾਰ ਕੰਮ ਸਾਰਾ ਤਕਰੀਬਨ ਇਹਨਾਂ ਤੋਂ ਹੀ ਕਰਵਾਇਆ ਗਾ, ਇਸ ਲਈ।